ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੰਗਤਾਂ ਨੂੰ ਸਰਬ ਸਾਂਝਾ ਉਪਦੇਸ਼ ਦਿਆ ਕਰਦੇ ਸਨ। ਜਦੋਂ ਅਕਬਰ ਬਾਦਸ਼ਾਹ ਨੇ ਸੁਣਿਆ ਕਿ ਗੁਰੂ ਜੀ ਸਭਨਾਂ ਦੇ ਸਾਂਝੇ ਗੁਰੂ ਹਨ, ਤਾਂ ਉਸ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਸਦਾ ਵਾਸਤੇ ਆਪਣਾ ਨਿਵਾਸ ਇਸ ਕਰਤਾਰਪੁਰ ਸ਼ਹਿਰ ਦੁਆਬੇ ਇਲਾਕੇ ਵਿੱਚ ਕਰ ਲਵੋ। ਮੈਂ ਆਪ ਜੀ ਨੂੰ ਨਗਰ ਵਾਸਤੇ ਆਪਣੇ ਸ਼ਹਿਰ ਦੇ ਨੇੜੇ ਹੀ ਜਗ੍ਹਾ ਦੇ ਦਿੰਦਾ ਹਾਂ। ਸਤਿਗੁਰੂ ਜੀ ਨੇ ਸੂਬੇ ਦੀ ਬੇਨਤੀ ਪ੍ਰਵਾਨ ਕਰਕੇ ਉਸ ਦੀ ਦੱਸੀ ਥਾਂ ਉੱਤੇ 21 ਮੱਘਰ ਸੰਮਤ 1651 ਬਿਕਰਮੀ ਨੂੰ ਇੱਕ ਵੱਡੀ ਮੋਟੀ ਤੇ ਲੰਮੀ ਟਾਹਲੀ ਦਾ ਥੰਮ੍ਹ ਤਿਆਰ ਕਰਵਾ ਕੇ ਉਸ ਦੀ ਮੋੜ੍ਹੀ ਗੱਡ ਦਿੱਤੀ, ਜੋ ਪਿੱਛੋਂ ਥੰਮ੍ਹ ਸਾਹਿਬ ਕਰਕੇ ਪ੍ਰਸਿੱਧ ਹੋਇਆ। ਇਸ ਨਗਰ ਦਾ ਨਾਮ ਗੁਰੂ ਜੀ ਨੇ ਕਰਤਾਰਪੁਰ ਰੱਖਿਆ। ਕੰਮ ਆਰੰਭ ਕਰਾ ਕੇ ਇਸ ਦੀ ਉਸਾਰੀ ਦੀ ਤਿਆਰੀ ਤੇ ਦੇਖਭਾਲ ਦੇ ਵਾਸਤੇ ਗੁਰੂ ਜੀ ਨੇ ਭਾਈ ਕਲਿਆਣਾ, ਪੈੜਾ, ਭਗਤੂ ਅਤੇ ਮਹੇਸ਼ ਆਦਿ ਸਿੱਖਾਂ ਨੂੰ ਉੱਥੇ ਛੱਡ ਕੇ ਆਪ ਵੈਰੋਵਾਲ ਤੇ ਗੋਇੰਦਵਾਲ ਤੋਂ ਹੁੰਦੇ ਹੋਏ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ। ਕਰਤਾਰਪੁਰ ਵਿਖੇ ਮਾਤਾ ਗੰਗਾ ਜੀ ਦੇ ਨਾਮ ਇੱਥੇ ਇੱਕ ਖੂਹ ਸੰਮਤ 2656 ਬਿਕਰਮੀ ਵਿੱਚ ਲਗਾਇਆ ਸੀ। ਇਸ ਦਾ ਨਾਮ ਗੰਗਸਰ ਪ੍ਰਸਿੱਧ ਹੋਇਆ ਹੈ, ਜੋ ਇੱਥੇ 2656 ਬਿਕਰਮੀ ਤਾਰੀਖ ਹੈ। ਇੱਥੇ ਕੁਝ ਇਤਿਹਾਸਕਾਰਾਂ ਵੱਲੋਂ ਮਤਭੇਦ ਵੀ ਹਨ।